ਪੂਰੀ ਦੁਨੀਆ ਵਿੱਚ ਵਸਦੇ ਸੱਜਣਾ, ਮਿੱਤਰਾਂ, ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਦੀ ਰਚਨਾ ਰਾਹੀਂ ਉਸ ਵੀਰ ਦੀ ਕਹਾਣੀ ਬਿਆਨ ਕਰਾਂਗੇ ਜੋ ਬਾਹਰਲੇ ਮੁਲਕ ਵਿੱਚ ਜਾ ਕੇ ਅੱਗੇ ਹੋਰ ਅਮਰੀਕਾ ਵਰਗੇ ਮੁਲਕਾਂ ਵਿੱਚ ਡੌਂਕੀ ਦੇ ਸਹਾਰੇ ਚਲਾ ਜਾਂਦਾ ਹੈ। ਅੱਜ ਦੇ ਹਾਲਾਤਾਂ ਨੂੰ ਆਪਾਂ ਸਾਰੇ ਸੋਸ਼ਲ ਮੀਡੀਆ ਦੇ ਜ਼ਰੀਏ ਦੇਖ ਰਹੇ ਹਾਂ ਕਿ ਕਿਵੇਂ ਅਮਰੀਕਾ ਦੇਸ਼ ਆਪਣੇ ਭਾਰਤੀਆਂ ਨੂੰ ਵਾਪਸ ਛੱਡ ਕੇ ਜਾ ਰਿਹਾ ਹੈ, ਜੋ ਕਿ ਚੰਗੇ ਸੰਕੇਤ ਨਹੀਂ ਹਨ। ਉਹਨਾਂ ਮਨਾਂ ਵਿਚਲੇ ਵਲਵਲੇ ਨੂੰ ਸਰਕਾਰ ਅੱਗੇ ਰੱਖ ਕੇ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਦੇ ਦੁੱਖ ਨੂੰ ਨੇੜੇ ਹੋ ਕੇ ਦੇਖਿਆ ਜਾਵੇ। ਸੋ ਉਹਨਾਂ ਦੇ ਵਲਵਲੇ ਨੂੰ ਲਿਖਤ ਦੇ ਜ਼ਰੀਏ ਸਾਰੇ ਸੁਣਦੇ ਹਾਂ। ਕੀ ਸੋਚ ਕੇ ਨਿਕਲੇ ਇੱਥੋਂ, ਕੀ ਸਾਡਾ ਹੁਣ ਬਣਿਆ? ਅਮਰੀਕਾ ਵਾਲਿਆਂ ਨੇ ਤਾਂ ਸਾਨੂੰ ਸੱਜ 'ਚ ਪਾ ਕੇ ਛਣਿਆ। ਕੀ ਸੋਚ ਕੇ ਨਿਕਲੇ ਇੱਥੋਂ, ਕੀ ਸਾਡਾ ਹੁਣ ਬਣਿਆ? ਅਮਰੀਕਾ ਵਾਲਿਆਂ ਨੇ ਤਾਂ ਸਾਨੂੰ ਸੱਜ 'ਚ ਪਾ ਕੇ ਛਣਿਆ। ਅਣਹੋਣੀ ਜੀ ਸਾਡੇ ਤੇ ਕਰਕੇ ਇਤਿਹਾਸ ਆਪਣਾ ਰਚਿਆ। ਨੀ ਸਰਕਾਰੇ ਪੱਖ ਪੂਰਦੇ, ਕੁਝ ਨਾ ਸਾਡਾ ਬਚਿਆ। ਨੀ ਸਰਕਾਰੇ ਪੱਖ ਪੂਰਦੇ, ਕੁਝ ਨਾ ਸਾਡਾ ਬਚਿਆ। ਜ਼ਮੀਨ ਸਾਡੀ ਨੂੰ ਵਾਢਾ ਲਾ ਕੇ ਏਜੰਟ ਵੀ ਫਿਰਦਾ ਲੁਕਿਆ। ਲਿਮਟਾਂ ਵੀ ਨਾ ਭਰ ਹੁੰਦੀਆਂ ਨੇ, ਬਾਪੂ ਵੀ ਹੁਣ ਝੁਕਿਆ। ਜ਼ਮੀਨ ਸਾਡੀ ਨੂੰ ਵਾਢਾ ਲਾ ਕੇ ਏਜੰਟ ਵੀ ਫਿਰਦਾ ਲੁਕਿਆ। ਲਿਮਟਾਂ ਵੀ ਨਾ ਭਰ ਹੁੰਦੀਆਂ ਨੇ, ਬਾਪੂ ਵੀ ਹੁਣ ਝੁਕਿਆ। ਕਿਵੇਂ ਦਿਖਾ ਦਾਂ ਖੋਲ੍ਹ ਕੇ ਤੈਨੂੰ, ਸੀਨਾ ਅੰਦਰੋਂ ਮਚਿਆ। ਨੀ ਸਰਕਾਰੇ ਪੱਖ ਪੂਰਦੇ, ਕੁਝ ਨਾ ਸਾਡਾ ਬਚਿਆ। ਨੀ ਸਰਕਾਰੇ ਪੱਖ ਪੂਰਦੇ, ਕੁਝ ਨਾ ਸਾਡਾ ਬਚਿਆ। 3 ਸਾਲ ਦੀ ਡੌਂਕੀ ਲਾ ਕੇ ਭੱਠ ਝੋਕਿਆ ਜੰਗਲਾਂ, ਪੇਟ ਭਰ ਕੇ ਕਦੇ ਨਾ ਖਾਧਾ, ਬੱਝੇ ਰਹੇ ਵਿੱਚ ਸੰਗਲਾਂ। 3 ਸਾਲ ਦੀ ਡੌਂਕੀ ਲਾ ਕੇ ਭੱਠ ਝੋਕਿਆ ਜੰਗਲਾਂ, ਪੇਟ ਭਰ ਕੇ ਕਦੇ ਨਾ ਖਾਧਾ, ਬੱਝੇ ਰਹੇ ਵਿੱਚ ਸੰਗਲਾਂ। ਇਹ ਵੀ ਹੋਣਾ ਲੇਖਾ ਜੋਖਾ ਮਾਲਕ ਮੇਰੇ ਸੱਚਿਆ। ਨੀ ਸਰਕਾਰੇ ਪੱਖ ਪੂਰਦੇ, ਕੁਝ ਨਾ ਸਾਡਾ ਬਚਿਆ। ਨੀ ਸਰਕਾਰੇ ਪੱਖ ਪੂਰਦੇ, ਕੁਝ ਨਾ ਸਾਡਾ ਬਚਿਆ। ਬੇਨਤੀ ਕਰਦਾ ਜੀਵਨ ਸਭ ਨੂੰ, ਵਿਦੇਸ਼ ਵੱਲ ਨਾ ਜਾਇਓ। ਦਰਦ ਦੇਖ ਕੇ ਭੂੰਦੜ ਰੋਂਦਾ, ਬਲਾ ਨੂੰ ਗਲ ਨਾ ਪਾਇਓ। ਬੇਨਤੀ ਕਰਦਾ ਜੀਵਨ ਸਭ ਨੂੰ, ਵਿਦੇਸ਼ ਵੱਲ ਨਾ ਜਾਇਓ। ਦਰਦ ਦੇਖ ਕੇ ਭੂੰਦੜ ਰੋਂਦਾ, ਬਲਾ ਨੂੰ ਗਲ ਨਾ ਪਾਇਓ। ਸ਼ਾਬਾਸ਼ ਏ ਮੈਂ ਉਹਨੂੰ ਦੇਵਾਂ ਜਿਹੜਾ ਇੱਥੇ ਜਚਿਆ।
ਨੀ ਸਰਕਾਰੇ ਪੱਖ ਪੂਰਦੇ, ਕੁਝ ਨਾ ਸਾਡਾ ਬਚਿਆ। ਨੀ ਸਰਕਾਰੇ ਪੱਖ ਪੂਰਦੇ, ਕੁਝ ਨਾ ਸਾਡਾ ਬਚਿਆ। ਸੋ ਦੋਸਤੋ, ਇਹ ਵੀ ਇੱਕ ਫੇਲੀਅਰ ਹੀ ਹੈ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੀ ਕਰ ਸਕਦੇ ਹਾਂ ਕਿ ਆਪਣੇ ਪੱਕੇ ਕਾਗਜ਼ਾਂ ਦੇ ਜ਼ਰੀਏ ਹੀ ਜਾਓ। ਜੇ ਹੋ ਸਕੇ ਤਾਂ ਇੱਥੇ ਹੀ ਕਮਾਈ ਦੇ ਸਾਧਨਾਂ ਨੂੰ ਵਧਾਇਆ ਜਾ ਸਕਦਾ ਹੈ। ਕਿਸੇ ਪਿੱਛੇ ਲੱਗ ਕੇ ਆਪਣੀ ਤਬਾਹੀ ਨਾ ਕਰਵਾਓ। ਫਿਰ ਆਪਾਂ ਦੇਖਦੇ ਹਾਂ ਕਿ ਕੋਈ ਵੀ ਹੱਥ ਨਹੀਂ ਪਾਉਂਦਾ। ਜੇ ਰਚਨਾ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰਕੇ ਸੁਝਾਅ ਜ਼ਰੂਰ ਦਿਓ। ਅਸੀਂ ਤੁਹਾਡੀ ਉਡੀਕ ਕਰਾਂਗੇ। ਮਿਲਾਂਗੇ ਅਗਲੀ ਵੀਡੀਓ ਵਿੱਚ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।